ਮੈਂ ਨੀ ਜਾਣਾ ਸਕੂਲ, ਮੇਰੀ ਮੈਡਮ ਹਿੰਦੀ ਬੋਲਦੀ। ਮੈਂ ਨੀ ਜਾਣਾ ਸਕੂਲ, ਮੇਰੀ ਮੈਡਮ ਹਿੰਦੀ।
ਹੂੰ ਨਹੀਂ, ਉਹ ਖਿੱਚ ਦੋ ਬੋਲੀ।
ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਲੰਮੀ ਰੇਲ ਬਣਾਵਾਂ, ਕੋਈ ਆਵੇਗਾ ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ ਪਾਪਾ, ਫਿਰ ਗੱਡੀਆਂ ਮੋਟਰਾਂ ਪੀ ਪੀ ਪੀ, ਫਿਰ ਗੱਡੀਆਂ ਮੋਟਰ ਪਾਪਾ ਪਾ।
ਇੱਧਰ ਨੂੰ ਰਨ ਪੰਪ ਨਾ ਪੰਪ ਪੰਪ।
ਆਇਆ।
ਹੁਣ ਤੂੰ ਪਾ ਕਿਹੜਾ?
ਕੰਚ ਦੇ ਗਲਾਸ ਵਿੱਚ ਗਲਾਸ ਵਿੱਚ ਮਿੱਠੀ ਬਿੱਲੀ ਬੋਲਦੀ, ਕੰਚ ਦੇ ਗਲਾਸ ਵਿੱਚ ਮਿੱਠੀ ਬਿੱਲੀ ਬੋਲਦੀ। ਮੈਂ ਨੀ ਜਾਣਾ ਸਕੂਲ, ਮੇਰੀ ਮੈਡਮ ਹਿੰਦੀ ਬੋਲਦੀ। ਮੈਂ ਨੀ ਜਾਣਾ ਸਕੂਲ, ਮੇਰੀ ਮੈਡਮ ਹਿੰਦੀ।
ਹੂੰ ਨਹੀਂ, ਮੇਰੀ ਮੈਡਮ ਹਿੰਦੀ ਬੋਲਦੀ ਆ।
ਹਾਂ।
ਕਿਹੜੀ?
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪਾਲੀਆਂ। ਹਾਂ, ਸ਼ਾਬਾਸ਼ ਹੈ, ਸ਼ਾਬਾਸ਼ ਹੈ। ਚਲੋ ਚਲੋ।
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਸ਼ਾਮ ਵਿੱਚ ਬਹਿ ਕੇ ਖਾਵਾਂਗੇ, ਛੱਬੀ ਜਨਵਰੀ ਨੂੰ ਇੱਕ ਲਿਖ ਪਾਵਾਂਗੇ, ਛੱਬੀ ਜਨਵਰੀ ਨੂੰ ਇੱਕ ਲਿਖ ਪਾਵਾਂਗੇ। ਗੋਲ ਮੈਂ ਟੋਆ ਪੱਟਦੀ, ਵਿੱਚੋਂ ਨਿਕਲਿਆ ਸੱਪ, ਵਿੱਚੋਂ ਨਿਕਲੀ ਤਾਰ, ਮੇਰੀ ਮੈਡਮ ਦੇ ਲੰਬੇ ਲੰਬੇ ਵਾਲ, ਮੇਰੀ ਮੈਡਮ ਦੇ ਲੰਬੇ ਲੰਬੇ ਵਾਲ।
ਪੱਟਦੀ ਗੋਲ ਗੋਲ
ਗੋਲ ਗੋਲ ਮੈਂ ਟੋਆ ਪੱਟਦੀ, ਗੋਲ ਗੋਲ ਮੈਂ ਟੋਆ ਪੱਟਦੀ, ਵਿੱਚੋਂ ਨਿਕਲਿਆ ਹਾਥੀ, ਵਿੱਚੋਂ ਨਿਕਲਿਆ ਹਾਥੀ।
ਗੋਲ ਮੈਂ ਟੋਆ ਪੱਟਦੀ ਗੋਲ ਗੋਲ ਅੰਬ।
ਮੈਂ ਜੇ ਮੈਨੂੰ ਪਤਾ ਹੁੰਦਾ ਸਿਰ ਤੇ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ ਸਿਰ ਤੇ ਮਾਰਦੀ ਪਾਥੀ।
ਹੂੰ
ਗੋਲ ਗੋਲ ਮੈਂ ਟੋਆ ਪੱਟਦੀ, ਗੋਲ ਗੋਲ ਮੈਂ ਟੋਆ ਪੱਟਦੀ, ਵਿੱਚੋਂ ਨਿਕਲਿਆ ਅੰਬ, ਵਿੱਚੋਂ ਨਿਕਲਿਆ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ।
ਗੋਲ ਮੈਂ ਟੋਆ ਪੱਟਦੀ ਅੰਬ।
ਮੈਡਮ ਨਾ ਕੁੱਟਣ ਲੱਗ ਜੇ ਤੁਹਾਨੂੰ।
ਨਹੀਂ ਕੱਟਦੇ।
ਹਾਂ ਓਏ।
ਨਹੀਂ ਕੁੱਟਦੇ।
ਹੂੰ
ਵਿੱਚੋਂ ਨਿਕਲੀ ਮੇਰੀ ਮੈਡਮ ਦਾ ਹਰਾ ਗੁਲਾਬੀ ਸੈੱਟ।
ਚਲੋ ਫਿਰ ਕੋਈ।
ਗੋਲ ਗੋਲ ਮੈਂ ਟੋਆ ਪੱਟਦੀ, ਗੋਲ ਗੋਲ ਮੈਂ ਟੋਆ ਪੱਟਦੀ, ਵਿੱਚੋਂ ਨਿਕਲੀ ਇੱਟ, ਵਿੱਚੋਂ ਨਿਕਲੀ ਇੱਟ, ਮੇਰੀ ਮੈਡਮ ਦਾ
ਗੋਲ ਮੈਂ ਟੋਆ ਪੱਟਦੀ, ਵਿੱਚੋਂ ਨਿਕਲੀ ਵਿੱਚੋਂ ਨਿਕਲੀ ਇੱਟ, ਹਰਾ ਗੁਲਾਬੀ ਸੈੱਟ, ਮੇਰੀ ਮੈਡਮ ਦਾ ਹਰਾ ਗੁਲਾਬੀ ਸੈੱਟ।
ਮੈਡਮ ਦਾ ਹਰਾ ਗੁਲਾਬੀ ਸੈੱਟ।
ਹੋਰ ਕਿਹੜੀ ਗੱਲ ਤੇ ਠੀਕ ਆ, ਬਸ ਇਹੀ ਆਉਂਦੀ ਆ ਜੀ।
ਹਾਏ ਨੀ।
ਇਹੀ ਆਉਂਦੀ ਆ ਜੀ।
ਚਲੋ।
ਬਾਪੇ ਮੇਰੇ ਅੱਡ ਕਰ ਦਿੱਤਾ, ਅੱਡ ਕਰ ਦਿੱਤਾ।
ਮਾਪੇ ਮੇਰੇ ਨੇ ਅੱਡ ਕਰ ਦਿੱਤਾ, ਮਾਪੇ ਮੇਰੇ ਨੇ ਅੱਡ ਕਰ ਦਿੱਤਾ, ਵੇਖ ਕੇ ਵੇਖ ਕੇ ਚੜ ਵੇ ਇਹਨੂੰ ਨਹੀਂ ਆਉਂਦੀ ਅੱਧੀ ਵਾਲੀ ਦਿੰਦੀ।
ਚੱਲ ਅੱਗੇ ਪਾ ਦਿਓ। ਭੁੱਲ ਗਈ ਬੋਲੀ ਦਾ, ਹੁਣ ਕੀ ਇਲਾਜ ਬਣਾਈਏ?
ਭੁੱਲ ਗਈ ਬੋਲੀ ਦਾ ਹੁਣ ਕੀ ਨਾਚ ਬਣਾਈਏ, ਭੁੱਲ ਗਈ ਬੋਲੀ ਦਾ ਕੀ ਨਾਚ ਬਣਾਈਏ।
ਆ ਆਏ ਹਰਮਨ ਆ ਭਾਈ, ਬਹੁਤ ਪਿਆਰੀ ਬੱਚੀ ਆ ਸਾਡੇ ਸਕੂਲ ਦੀ, ਪ੍ਰਾਇਮਰੀ ਦੀ।
ਓਹੋ,
ਪ੍ਰਾਇਮਰੀ ਚ ਪੜ੍ਹਦੀ ਆ ਜੱਸੀ ਭਵਨ।
ਅਸੀਂ ਵੀ ਪ੍ਰਾਇਮਰੀ,
ਕਿੱਥੇ
ਅਸੀਂ ਵੀ
ਬਈ ਤੂੰ ਆਏਗੀ ਪ੍ਰਾਇਮਰੀ ਚ ਪੜ੍ਹਦੇ ਆ।
ਪ੍ਰਾਇਮਰੀ ਚ? ਕਿਹੜੇ ਪਿੰਡ ਸਕੂਲ ਚ?
ਆਹ ਵਾਲੀ ਬੋਲੀ, ਆਹ ਵਾਲੀ ਬੋਲੀ। ਸਰਕਾਰੀ ਐਲੀਮੈਂਟਰੀ ਸਕੂਲ ਜੱਸੀ ਪਾਵਾ।
ਤਾਰੋ ਸੀ ਨਾ ਇੱਕ ਤਾਰੋ।
ਅੱਛਾ ਅੱਛਾ, ਮੈਡਮਾਂ ਵਧੀਆ ਕੁੱਟਦੀਆਂ ਕਰਦੀਆਂ ਤਾਂ ਨਹੀਂ?
ਹਾਂਜੀ। ਨਹੀਂ ਜੀ, ਵਧੀਆ ਪੜਾਉਂਦੇ ਆ ਜੀ।
ਠੀਕ ਆ, ਵਧੀਆ ਪੜਾਉਂਦੇ ਆ, ਵਧੀਆ ਪੜ੍ਹਾਈ ਆ।
ਹਾਂਜੀ।
ਚੱਲ ਚੰਗੀ ਗੱਲ ਆ।
ਯਾਰ ਇਹ ਜੈਸਮੀਨ ਇੱਦਾਂ ਹੀ ਹੌਲੀ ਬੋਲੀ ਗਈ।
ਹੂੰ ਬਹੁਤ ਪਿਆਰੀਆਂ ਬੱਚੀਆਂ ਇਹ, ਬਹੁਤ ਪਿਆਰਾ। ਜਦੋਂ ਮੈਂ ਧਰਮਸ਼ਾਲਾ ਚ ਆਉਣਾ ਆਪਣੇ ਇੱਥੇ ਤੇ ਉਹਦੀ ਆ ਜਾਂਦੀਆਂ ਮੇਰੇ ਕੋਲੇ, ਤਾਇਆ ਤਾਇਆ ਸਾਡੀ ਵੀਡੀਓ ਬਣਾ, ਸਾਡੀ ਫੋਟੋ ਖਿੱਚ। ਠੀਕ ਹੋ? ਖੁਸ਼ ਹੋ ਤਾਂ ਪੁੱਤ?
ਹਾਂਜੀ।
ਹਾਂ ਠੀਕ ਹੈ, ਚੰਗੀ ਗੱਲ ਆ। ਖੁਸ਼ ਰਿਹਾ ਕਰੋ ਹਮੇਸ਼ਾ, ਪੜ੍ਹਾਈ ਜ਼ਰੂਰ ਪੜ੍ਹਿਆ ਕਰੋ ਚੰਗਾ। ਹਾਂ, ਪੜ੍ਹ ਕੇ ਕੋਈ ਅਫਸਰ ਬਣ ਜਾਓਗੀਆਂ।
ਉਹ ਮਾਨੀ ਮਾਂ ਰੁੱਸੀ ਵਾਲੀ ਸੱਸ ਨੂੰ ਕਿਵੇਂ ਮਨਾਈਦਾ? ਮਾਨੀ ਮਾਂ ਰੁੱਸੀ ਵਾਲੀ ਸੱਸ ਨੂੰ ਕਿਵੇਂ ਮਨਾਈਦਾ? ਰੋਟੀ ਖਾ ਲਓ ਮਾਤਾ ਜੀ, ਚੁੱਕ ਮੁਚਤਾ ਲਓ ਮਾਤਾ ਜੀ, ਰੋਟੀ ਖਾ ਲਓ ਮਾਤਾ ਜੀ, ਚੁੱਕ ਮਾਤਾ ਜੀ।
ਹਾਂ, ਨੰਨਾ ਮੁੰਨਾ ਜਾਵਾ।
ਇੰਨੀ ਕੀ ਜੀ।
ਚੰਗੀ ਗੱਲ ਆ ਬਾਈ, ਖਿੱਚ ਕੇ ਸ਼ੇਅਰ ਕਰ ਦਿਓ ਜੋ ਜਵਾਕਾਂ ਦਾ ਹੌਸਲਾ ਵੱਧ ਸਕੇ
ਬਾਏ ਬਾਏ, ਟਾਟਾ।
ਤੇ ਆਤਮ ਵਿਸ਼ਵਾਸ ਵਧੇ ਇਹਨਾਂ ਦਾ। ਜੇ ਆਤਮ ਵਿਸ਼ਵਾਸ ਵਧੂ ਤਾਂ ਬੱਚੇ ਜ਼ਰੂਰ ਤਰੱਕੀ ਕਰਨਗੇ।